ਜੈ ਗੁਰਦੇਵ ਜੀ, ਧੰਨ ਗੁਰਦੇਵ ਜੀ। ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ। ਕਾਬੇ ਔਰ ਕੈਲਾਸ ਮੇਂ ਜਿਉ ਕੋ ਢੂੰਢਣ ਜਾਏ, ਰਵਿਦਾਸ ਪਿਆਰਾ ਰਾਮ ਤੋ ਬੈਠ ਰਿਆ ਮਨ ਮਾਹੇ। ਰਵਿਦਾਸ ਪਿਆਰਾ ਰਾਮ ਤੋ ਬੈਠ ਰਿਹਾ ਮਨ ਮਾਹੇ। ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂਆਂ ਦੇ ਗੁਰੂ ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਆਪਣੇ ਇਸ ਪਾਵਨ ਤੇ ਪਵਿੱਤਰ ਸ਼ਲੋਕ ਦੇ ਵਿੱਚ ਸਾਨੂੰ ਸਮਝਾਨਾ ਕਰਦੇ ਹਨ ਕਿ ਹੇ ਜੀਵ, ਤੂੰ ਜਿਸ ਪਰਮਪਿਤਾ ਪਰਮਾਤਮਾ ਨੂੰ ਲੱਭਣ ਦੇ ਲਈ, ਖੋਜਣ ਦੇ ਲਈ ਕਾਬੇ ਔਰ ਕੈਲਾਸ ਪਰਬਤਾਂ ਦੇ ਵਿੱਚ ਜਾਂਦਾ ਹੈ, ਪਹਾੜਾਂ ਦੇ ਵਿੱਚ ਜਾਂਦਾ ਹੈ, ਉਹ ਪਰਮਪਿਤਾ ਪਰਮਾਤਮਾ ਉੱਥੇ ਨਹੀਂ ਹਾਂ। ਕਾਬੇ ਔਰ ਕੈਲਾਸ ਮੇਂ ਜਿਉ ਕੋ ਢੂੰਢਣ ਜਾਏ, ਰਵਿਦਾਸ ਪਿਆਰਾ ਰਾਮ ਤੋ ਬੈਠ ਰਿਹਾ ਮਨ ਮਾਹੇ। ਤੇ ਗੁਰੂ ਪਾਤਸ਼ਾਹ ਜੀ ਕਹਿੰਦੇ, ਭਾਈ ਉਹ ਪਰਮਪਿਤਾ ਪਰਮਾਤਮਾ ਕਾਬੇ ਔਰ ਕੈਲਾਸ ਵਰਗੇ ਪਰਬਤਾਂ ਦੇ ਵਿੱਚ ਲੱਭਣ ਤੇ ਤੈਨੂੰ ਪ੍ਰਾਪਤ ਨਹੀਂ ਹੋਣਾ, ਕਿਉਂਕਿ ਉਹ ਪਰਮਪਿਤਾ ਪਰਮਾਤਮਾ ਪ੍ਰਭੂ ਪਿਆਰਾ ਤੇਰੇ ਮਨ ਰੂਪੀ ਮੰਦਰ ਦੇ ਵਿੱਚ ਮੌਜੂਦ ਹੈ। ਤੂੰ ਉਸ ਦੀ ਖੋਜ ਬਾਹਰ ਭਟਕਣ ਦੀ ਬਜਾਏ ਆਪਣੇ ਅੰਦਰੋਂ ਹੀ ਕਰ। ਤੇ ਗੁਰੂ ਪਿਆਰੇ ਸਾਧ ਸੰਗਤ, ਗੁਰੂ ਜੀ ਕਹਿੰਦੇ ਨੇ ਨਾ, ਬਾਹਰ ਖੋਜਤ ਕਿਆ ਫਿਰੇ, ਘਟ ਭੀਤਰ ਹੀ ਖੋਜ। ਭਾਈ ਜਿਸ ਪਰਮਪਿਤਾ ਪਰਮਾਤਮਾ ਤੂੰ ਬਾਹਰ ਲੱਭਦਾ ਫਿਰਦਾ ਹੈ, ਉਸ ਦੀ ਖੋਜ ਭਾਈ ਆਪਣੇ ਅੰਦਰੋਂ ਹੀ ਕਰ। ਉਹ ਪਰਮਪਿਤਾ ਪਰਮਾਤਮਾ ਤੇਰੇ ਅੰਦਰ ਹੀ ਬੈਠਾ ਹੈ। ਤੇਰੇ ਘਟ ਮੇਂ ਸਿਰਜਣਹਾਰ। ਗੁਰੂ ਪਾਤਸ਼ਾਹ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਨੇ, ਭਾਈ ਉਹ ਪਰਮਪਿਤਾ ਪਰਮਾਤਮਾ, ਉਹ ਸਿਰਜਣਹਾਰ ਤੇਰੇ ਅੰਦਰ ਹੀ ਬੈਠਾ ਹੈ। ਤੇ ਗੁਰੂ ਪਿਆਰੀ ਸਾਧ ਸੰਗਤ, ਗੁਰੂ ਧੰਨ ਧੰਨ ਜਗਤ ਗੁਰੂ ਰਵਿਦਾਸ ਮਹਾਰਾਜ ਜੀ ਫਰਮਾਉਂਦੇ ਨੇ, ਸਭ ਕੁਛ ਘਰ ਮੇਂ ਬਾਹਰ ਨਾਹੀ, ਬਾਹਰ ਢੋਲੇ ਸੋ ਭਰਮ ਭੁਲਾਈ। ਗੁਰੂ ਪਿਆਰੀ ਸਾਧ ਸੰਗਤ, ਗੁਰੂ ਜੀ ਕਹਿੰਦੇ, ਭਾਈ ਸਾਰਾ ਕੁਛ ਉਹ ਪਰਮਪਿਤਾ ਪਰਮਾਤਮਾ ਤੇਰੇ ਅੰਦਰ ਹੈ ਭਾਈ, ਜੇ ਤੂੰ ਉਸ ਦੀ ਖੋਜ ਬਾਹਰ ਕਰ ਰਿਹਾ ਹੈ ਤਾਂ ਭਰਮਾਂ ਦੇ ਵਿੱਚ ਹੈ।
ਬਾਹਰ ਖੋਜਣ ਦੇ ਨਾਲ ਉਹ ਪਰਮਪਿਤਾ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਣੀ, ਕਿਉਂਕਿ ਗੁਰੂ ਪਿਆਰੇ ਸਾਥੀਓ, ਪਰਮਪਿਤਾ ਪਰਮਾਤਮਾ ਦੀ ਜੇ ਪ੍ਰਾਪਤੀ ਕਰਨੀ ਹੈ ਤਾਂ ਉਸ ਦੀ ਖੋਜ ਸਾਨੂੰ ਆਪਣੇ ਸਰੀਰ ਦੇ ਅੰਦਰੋਂ ਹੀ ਕਰਨੀ ਪਵੇਗੀ। ਤੇ ਸਤਿਗੁਰੂ ਪੀਪਾ ਮਹਾਰਾਜ ਜੀ ਵੀ ਸਾਨੂੰ ਇਹੀ ਉਪਦੇਸ਼ ਬਖਸ਼ਿਸ਼ ਕਰਦੇ ਹਨ, ਜੋ ਬਰਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਜੋ ਪਰਮਪਿਤਾ ਪਰਮਾਤਮਾ ਬ੍ਰਹਮੰਡ ਦੇ ਵਿੱਚ ਹੈ, ਗੁਰੂ ਪਿਆਰੇ ਸਾਥੀਓ, ਉਹੀ ਪਰਮਪਿਤਾ ਪਰਮਾਤਮਾ ਸਾਡੇ ਸਰੀਰ ਪਿੰਡੇ, ਸਰੀਰ ਦੇ ਵਿੱਚ ਬੈਠਾ ਹੈ। ਮਿਲਦਾ ਉਸ ਨੂੰ ਹੈ ਗੁਰੂ ਪਿਆਰੇ ਸਾਥੀ, ਜੋ ਉਸ ਦੀ ਖੋਜ ਆਪਣੇ ਅੰਦਰੋਂ ਕਰਦਾ ਹੈ। ਤੇ ਗੁਰੂ ਪਿਆਰੇ ਸਾਥੀਓ, ਪਰਮਪਿਤਾ ਪਰਮਾਤਮਾ ਸਾਡੇ ਤੋਂ ਦੂਰ ਨਹੀਂ ਆ। ਕਹੈ ਰਵਿਦਾਸ ਹਾਥ ਪੇ ਨੇਰੇ, ਸਹਜੇ ਹੋਏ ਸੋ ਹੋਏ। ਗੁਰੂ ਪਿਆਰੇ ਸਾਥੀਓ, ਪਰਮਪਿਤਾ ਪਰਮਾਤਮਾ ਤਾਂ ਸਾਡੇ ਹੱਥ ਤੋਂ ਵੀ ਨੇੜੇ ਆ। ਮਿਲਦਾ ਉਸ ਨੂੰ ਆ ਗੁਰੂ ਪਿਆਰੇ ਸਾਥੀ, ਜੋ ਸਹਿਜ ਅਵਸਥਾ ਦੇ ਵਿੱਚ ਪਹੁੰਚ ਕੇ ਉਸ ਪਰਮਪਿਤਾ ਪਰਮਾਤਮਾ ਦੀ ਖੋਜ ਕਰਦਾ ਹੈ। ਜੋ ਗੁਰੂ ਪਿਆਰੇ ਸਾਥੀ ਸਵਾਸ ਸਵਾਸ ਉਸ ਪਰਮਪਿਤਾ ਪਰਮਾਤਮਾ ਦੀ ਭਜਨ ਬੰਦਗੀ ਕਰਦਾ ਹੈ, ਸਿਮਰਨ ਕਰਦਾ ਹੈ ਤੇ ਉਸ ਦਾ ਧਿਆਨ ਆਪਣੇ ਸਰੀਰ ਦੇ ਅੰਦਰ ਲਗਾਉਂਦਾ ਹੈ ਤੇ ਉਸ ਦੀ ਖੋਜ ਆਪਣੇ ਅੰਦਰ ਤੋਂ ਕਰਦਾ ਹੈ, ਉਸੇ ਨੂੰ ਗੁਰੂ ਪਿਆਰੇ ਸਾਥੀਓ ਪਰਮਪਿਤਾ ਪਰਮਾਤਮਾ ਦੀ ਪ੍ਰਾਪਤੀ ਹੁੰਦੀ ਹੈ। ਬਾਹਰ ਖੋਜਣ ਦੇ ਨਾਲ ਉਸ ਪਰਮਪਿਤਾ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੁੰਦੀ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ। ਜਗਤ ਗੁਰੂ ਰਵਿਦਾਸ ਜੀ ਮਹਾਰਾਜ ਕੀ ਜੈ। ਸਤਨਾਮ ਹਰ ਹਰ ਸੋਹੰ ਸਤਨਾਮ, ਜਪ ਮਨ ਸਤਨਾਮ, ਸਦਾ ਹੀ ਸਤਨਾਮ, ਸਤਨਾਮ।